ਉਹ ਵੀ ਤੁਹਾਡਾ ਸਵਾਗਤ ਹੈ। ਅੱਜ ਚੱਲੇ ਆ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ, ਜਿੱਥੇ ਅੱਜ ਸਤਿੰਦਰ ਸਰਤਾਜ ਦਾ ਸ਼ੋਅ ਲੱਗਣਾ ਸਰਸ ਮੇਲੇ ਤੇ। ਆਜੋ ਦੇਖਦੇ ਹਾਂ।
ਲੋ ਵੀ ਬਾਬਿਓ, ਆਪਾਂ ਲੁਧਿਆਣੇ ਪਹੁੰਚ ਚੁੱਕੇ ਆ। ਹੁਣ ਬਸ ਐਂਟਰੀ ਕਰਨ ਲੱਗੇ ਆ। ਮੇਰਾ ਭਰਾ ਪੀਪੀ ਦੁੱਧਾਂ ਵਾਲਾ।
ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਬਾਬੇ ਨਾਨਕ ਦਾ ਲੰਗਰ ਵੀਹ ਰੁਪਏ।
ਹੂੰ ਆ ਦੇਖ ਲਓ ਟੌਰ ਸਾਡੇ ਮੁੰਡੇ ਦੀ, ਹੈਗੀ ਨਾ ਗੱਲਬਾਤ ਪੂਰੀ। ਆਵਾਜ਼ ਤਾਂ ਆਉਣ ਨਹੀਂ ਲੱਗੀ ਹਜੇ, ਪਹਿਲਾਂ ਹੀ ਆ ਗਿਆ ਸਰਤਾਜ।
ਲਓ ਵੀ ਮਿੱਤਰੋ, ਠਾਠਾ ਮਾਰਦਾ ਇਕੱਠ ਸਰਸ ਮੇਲੇ ਦਾ। ਦੇਖੋ, ਮੇਰਾ ਭਰਾ ਸਰਤਾਜ ਸੁਣਦਾ, ਬਾਹਲਾ ਵੱਡਾ ਫੈਨ ਹੈ ਇਹ ਝੋਟਾ, ਬਾਹਲਾ ਕੁ ਜ਼ਿਆਦਾ ਵੱਡਾ ਫੈਨ ਆ। ਉਹਨੂੰ ਅੱਚ ਪੀ ਲੱਗੀ ਕਿ ਛੇਤੀ ਸਟੇਜ ਤੱਕ ਪਹੁੰਚੀਏ, ਪਰ ਇੰਨਾ ਠਾਠਾ ਮਾਰਦਾ ਇਕੱਠ। ਸੱਤ ਅੱਠ ਦਿਨ ਤੋਂ ਮੇਲਾ ਚੱਲ ਰਿਹਾ, ਥੋੜ੍ਹਾ ਜਿਹਾ ਮੀਂਹ ਆਉਣ ਦੇ ਕਾਰਨ ਰੁਕ ਗਿਆ ਸੀ ਮੇਲਾ ਅਤੇ ਫਿਰ ਚੱਲ ਰਿਹਾ। ਮਤਲਬ ਇੰਨਾ ਇਕੱਠ ਕਦੇ ਨਹੀਂ ਸੀ ਜਿੰਨਾ ਇਕੱਠ ਅੱਜ ਹੈ, ਕਿਉਂਕਿ ਸਤਿੰਦਰ ਸਰਤਾਜ ਨੂੰ ਹਰ ਕੋਈ ਬਜ਼ੁਰਗ, ਬੱਚਾ, ਇੱਥੇ ਤੱਕ ਵੀ ਉਹ ਵੀ ਲੋਕ ਸੁਣਦੇ ਆ ਜਿਨ੍ਹਾਂ ਨੇ ਚਮਕੀਲੇ ਹੋਣੀ ਸੁਣੇ ਹੋਏ ਆ। ਮਤਲਬ ਇੱਕ ਫੈਮਿਲੀ ਸਿੰਗਰ, ਇੰਨੀ ਕੁ ਜ਼ਿਆਦਾ ਮਤਲਬ ਉਹਦੀ ਫੈਨ ਫੋਲੋਇੰਗ ਹੋ ਗਈ ਵੀ ਉਹਨੂੰ ਹਰ ਇੱਕ ਇਨਸਾਨ, ਹਰ ਇੱਕ ਬੱਚਾ, ਹਰ ਇੱਕ ਬਜ਼ੁਰਗ ਸੁਣਦਾ, ਤਾਂ ਕਰਕੇ ਇੰਨੀ ਭੀੜ। ਤਾਂ ਸਟੇਜ 'ਤੇ ਪਹੁੰਚਣ ਨੂੰ ਸਾਨੂੰ ਵੀਹ ਤੋਂ ਪੱਚੀ ਮਿੰਟ ਲੱਗ ਗਏ। ਅਸੀਂ ਆਲੇ ਦੁਆਲੇ ਦੀਆਂ ਰੌਣਕਾਂ ਨੂੰ ਦੇਖਦੇ ਹੋਏ ਸਟੇਜ ਤੱਕ ਪਹੁੰਚਦੇ ਹੋਏ, ਉਹ ਮੇਰਾ ਭਰਾ ਫੇਰ ਖੋ ਗਿਆ। ਮੈਂ ਉਹਨੂੰ ਲੱਭਦਾ ਲੱਭ ਉਹਦੇ ਮਗਰ ਮਗਰ ਸੀਗਾ, ਪਰ ਥੋੜ੍ਹਾ ਵੀਡੀਓ 'ਚ ਧਿਆਨ ਹੋਣ ਕਰਕੇ ਉਹ ਖੋ ਜਾਂਦਾ ਸੀ, ਕਦੇ ਮਗਰ ਰਹਿੰਦਾ, ਕਦੇ ਮੂਹਰੇ ਰਹਿੰਦਾ। ਇੰਨਾ ਇਕੱਠ ਸੀ। ਇੱਕ ਇੱਥੇ ਫੋਨ ਵੀ ਨਹੀਂ ਲੱਗਦਾ ਪਿਆ ਸੀ, ਨਾ ਕੋਈ ਮੈਸੇਜ, ਨਾ ਕੁਛ ਹੋਰ, ਨੈੱਟ ਜਮਾਂ ਹੀ ਨਹੀਂ ਚੱਲ ਰਿਹਾ ਸੀ, ਕਿਉਂਕਿ ਬਹੁਤ ਹੀ ਜ਼ਿਆਦਾ ਇਕੱਠ। ਲਓ ਵੀ ਆਪਾਂ ਪਹੁੰਚਣ ਹੀ ਵਾਲੇ ਹਾਂ ਹੁਣ ਸਟੇਜ 'ਤੇ।
ਲੱਗਿਆ ਹੋਇਆ ਸੀ ਉੱਪਰ।
ਕੋਈ ਸਦੀਆਂ ਪੁਰਾਣੀ ਗੱਲ ਕਹਿ ਗਏ, ਇਹਨਾਂ ਸਫ਼ਰਾਂ ਦੇ ਕਿੰਨੇ ਕੁ ਮਕਾਮ ਨੇ, ਚਿੱਟੇ ਨੂਰ ਦੇ ਸਾਰੇ ਤਾਂ ਵੀ ਆਉਣਗੇ। ਆ ਦੇਖ ਪਿਆਰ ਵਾਲੇ ਪਿਆਰ ਤਾਂ ਜਤਾਉਣਗੇ। ਕਾਇਨਾਤ ਦੀ ਹਮੇਸ਼ਾ ਹੀ ਗਵਾਹੀ ਏ, ਇਹ ਦੀਵਾਨੇ ਇਹ ਤਾਂ ਹਾਜ਼ਰੀ ਲਵਾਉਣਗੇ। ਇਹਨੂੰ ਮਸਤੀ ਨਾ ਆਖੋ, ਇਸ ਨੂੰ ਲੋਰ ਕਹੋ ਜੀ, ਜਾਂ ਫਿਰ ਕਹਿ ਲਵੋ ਖੁਮਾਰੀ, ਜਾਂ ਫਿਰ ਕੁਝ ਹੋਰ ਕਹੋ ਜੀ। ਇਸ ਦੇ ਸਦਕਾ ਆਸਾਨਾਂ ਦੀ ਲੜਾਈ ਵਿੱਚ ਬਿਨਾਂ ਵਜ੍ਹਾ ਫਸਣਾ ਦਾ
ਨਸ਼ੀਲੀ ਮਨ ਮੋਹਣੀਏ,
ਆ ਮੇਰੀ ਹੀਰੀਏ ਫਕੀਰੀਏ ਨੀ ਸੋਹਣੀਏ, ਆ ਯਾਦ ਆਵੇ ਤੇਰੀ ਦੇਖਾਂ ਜਦੋਂ ਚੰਨ ਮੈਂ, ਤੂੰ ਹੀ ਦਿਸੇ ਜਦੋਂ ਅੱਖਾਂ ਕਰਾਂ ਬੰਦ ਮੈਂ, ਮੈਨੂੰ ਲੱਗੇ ਰਾਧਾ ਤੂੰ ਤੇ ਲਾਲ ਨੰਦ ਮੈਂ,
ਕਾਸ਼ ਤੈਨੂੰ ਵੀ ਹੋਵਾਂ ਇੰਨਾ ਪਸੰਦ ਮੈਂ।
ਕਾਤੋਂ ਨੀਂਦ ਚੋਂ ਜਗਾਇਆ ਨੀ, ਸੁਪਨਾ ਤੁੜਾਇਆ ਪੱਟ ਹੋਣੀਏ, ਤੇਰੀ ਖੁਸ਼ਬੂ ਨਸ਼ੀਲੀ ਮਨ ਮੋਹਣੀਏ, ਆ ਮੇਰੀ ਹੀਰੀਏ ਫਕੀਰੀਏ ਨੀ ਸੋਹਣੀਏ। ਲਾ ਲਾ ਲਾ। ਆ ਮੈਂ ਤਾਂ ਚਿੜੀਆਂ ਨੂੰ ਪੁੱਛਾਂ ਕੁਝ ਬੋਲੋ ਨੀ, ਕਦੋਂ ਆਊ ਮੇਰੀ ਹੀਰ ਬੇਲ ਖੋਲੋ ਨੀ, ਤੁਸੀਂ ਜਾਓ ਸੱਚੀ ਜਾਓ ਉਹਨੂੰ ਬੋਲੋ ਨੀ, ਜਾ ਕੇ ਫੁੱਲਾਂ ਵਾਲਾ ਜੰਗਲ ਫਰੋਲੋ ਨੀ। ਉਹ ਤਾਂ ਪੀਏਯੂ ਦੇ ਕੈਂਪਸ ਵਿੱਚ ਹੋਣੀ ਐ, ਉਹ ਇੱਥੇ ਕਿਤੇ ਰੀਲ ਬਣਾਉਂਦੀ ਹੋਣੀ ਐ, ਤੇਰੀ ਖੁਸ਼ਬੂ ਨਸ਼ੀਲੀ ਮਨ ਮੋਹਣੀਏ। ਇਹ ਸਤਿੰਦਰ ਜੋ ਗਾਉਂਦਾ ਇਹਨੂੰ ਗਾਣ ਦੇ, ਇਹ ਤਾਂ ਹੋ ਗਿਆ ਸ਼ਦਾਈ ਰੌਲਾ ਪਾਉਣ ਦੇ, ਬਸ ਪਿਆਰ ਵਾਲੀ ਛਤਰੀ ਤੂੰ ਤਾਣ ਦੇ, ਬਾਕੀ ਰੱਬ ਜੋ ਕਰੇਂਦਾ ਕਰੀ ਜਾਣ ਦੇ। ਆ ਮੁੜ ਦਾਖਲੇ ਲਵਾ ਲੈ ਪੱਟ ਹੋਣੀਏ, ਵੈਸੇ ਤਾਂ ਪੀ ਐਚ ਡੀ ਕੀਤੀ ਹੋਈ ਹੈ, ਚੱਲ ਪ੍ਰੋਫੈਸਰ ਹੀ ਅਖਵਾ ਲੈ ਪੱਟ ਹੋਣੀਏ, ਤੇਰੀ ਖੁਸ਼ਬੂ ਨਸ਼ੀਲੀ ਮਨ ਮੋਹਣੀਏ, ਆ ਮੇਰੀ ਹੀਰੀਏ ਫਕੀਰੀਏ ਨੀ ਸੋਹਣੀਏ, ਥੋੜੀ ਤਾੜੀ ਤਾਂ ਵਜਾ ਦੇ ਪੱਟ ਹੋਣੀਏ।
हाँ, क्योंकि रूप सुहाना लगता है, चांद पुराना लगता है, तेरे आगे खो जा हम। आ, आ, रूप सुहाना लगता है, चांद पुराना लगता है, तेरे आगे हो जा। दिल भी क्या चीज है, हर दिल अजीज है, दिल चाहे देखें तुझे हम हर दम। रूप सुहाना लगता है। ਸੋਹਣੇ ਤਾਂ ਉਂਝ ਲੋਕ ਬਥੇਰੇ ਹੁੰਦੇ ਨੇ, ਜਿਨ੍ਹਾਂ ਨੂੰ ਤੱਕੀਏ ਬਸ ਤੱਕਦੇ ਰਹਿ ਜਾਈਏ। ਸ਼ੋਹਰਤ, ਇੱਜ਼ਤ, ਇਲਮ, ਅਮੀਰੀ, ਤਾਕਤਾਂ, ਇਹ ਕੰਮ ਰੱਬ ਦੇ ਹੋਰ ਵਜ਼ੀਰ ਕਰਦੇ ਨੇ। ਹਾਂ, ਸ਼ੋਹਰਤ, ਇੱਜ਼ਤ, ਇਲਮ, ਅਮੀਰੀ, ਤਾਕਤਾਂ। ਗੁੰਬਦ ਗਰੂਰ ਦੇ ਗਿਰਾਈ, ਤਾਰਿਆਂ ਦੇ ਦੇਸ ਲੈ ਕੇ ਜਾਈ, ਕਿ ਹਵਾ ਜਿਹੀ ਹਸਤੀ ਬਣਾਈ, ਜ਼ਮੀਨ ਜਿਹੀਆਂ ਖੂਬੀਆਂ ਲਿਆਈ, ਅੱਗ ਵਾਂਗੂ ਹੌਸਲੇ ਭਖਾਈ, ਆ ਮੇਰੇ ਨਾਲ ਨਾਲ ਤੂੰ ਵੀ ਗਾਈ, ਕਿ ਨਾਲ ਨਾਲ ਤਾੜੀ ਵੀ ਵਜਾਈ, ਇੱਥੇ ਸਾਡੀ ਹਾਜ਼ਰੀ ਲਵਾਈ, ਹਨੇਰਿਆਂ 'ਚ ਪੱਲੇ ਨਾ ਛੁਡਾਈ, ਅੱਗੇ ਹੋ ਕੇ ਰਾਹਾਂ ਰੋਸ਼ਨਾਈ, ਜ਼ਿੰਦਗੀ ਦੇ ਬੋਝ ਨੂੰ ਚੁਕਾਈ, ਫਿਕਰਾਂ ਨੂੰ ਹਵਾ 'ਚ ਉਡਾਈ, ਸਾਰੇ ਲੱਗੇ ਦਾਗ ਵੀ ਧੁਆਈ, ਆ ਬਸ ਪੱਟੀ ਪਿਆਰ ਦੀ ਬਣਾਈ, ਸਿੱਲੇ ਸਿੱਲੇ ਨੈਣਾਂ ਨੂੰ ਸੁਕਾਈ, ਮਾੜੇ ਕੰਮੋਂ ਘੂਰ ਕੇ ਹਟਾਈ, ਖੋਟਿਆਂ ਨੂੰ ਖਰੇ ਚ ਮਿਲਾਈ। ਦੇ ਰੋਗ ਤਾਂ ਹੱਲੇ ਹੋ ਗਏ, ਹੋਈਆਂ ਹੈਰਾਨੀਆਂ ਵੇ ਦਿਲ ਜਾਨੀਆਂ, ਖੰਜਰਾਂ ਤੋਂ ਤਿੱਖੇ ਤੇਰੇ ਛੱਲੇ ਹੋ ਗਏ, ਛੱਲੇ ਹੋ ਗਏ। ਰੁਕ ਜਾਣਾ ਏ ਸਾਹ ਨੇ ਮੁੱਕ ਜਾਣਾ ਏ, ਫੇਰ ਜਾ ਕੇ ਮਿੱਟੀਆਂ ਫਰੋਲਦਾ ਰਵੀਂ। ਬੀਤ ਜਾਣੀਆਂ।
ਨਿਆ ਤੇਰਾ ਹੀ ਬਹੁਤ ਆਉਂਦਾ।
ਨੀ ਜਾਨੀਆਂ ਤੇ ਰੋਲ ਦੂ ਜਵਾਨੀਆਂ ਵੇ ਜਾਨੀਆਂ, ਵੇ ਜ਼ਿੰਦਗੀ ਲਸਾਨੀਆਂ, ਵੇ ਜ਼ਿੰਦਗੀ ਲਸਾਨੀਆਂ। ਸੱਜਣ ਰਾਜੀ ਹੋ ਕਿ ਜੱਬ
ਯਾ ਬੇਬੀ ਗੋ।
ਅੱਛਾ, ਇੱਕ ਬੋਲੀ ਪਿੱਛੇ ਪਾਇਓ, ਅਗਲੇ ਦੇਖ ਕੇ ਦੁਬਾਰਾ ਅੱਗੇ ਆ ਜਾਣਾ। ਬੱਲੇ ਬੱਲੇ ਕਿ ਭੂਆ ਜੀ ਨੇ ਚੰਨ ਟੋਲਿਆ,
ਬੱਲੇ ਬੱਲੇ ਨੀ ਭੂਆ ਜੀ ਨੇ ਚੰਨ ਢੋਲਿਆ,
ਸ਼ਾਵਾ ਸ਼ਾਵਾ ਆ ਭੂਆ ਜੀ ਨੇ ਚੰਨ ਟੋਲਿਆ। ਨੀ ਜਿਹਨੂੰ ਪੱਗ ਬੰਨਣੀ ਨਾ
ਆਵੇ ਭੂਆ ਨੇ ਆ ਬਾਰ ਢੋਲਿਆ, ਜਿਹਨੂੰ ਪੱਗ ਬੰਨਣੀ ਨਾ।
ਆ, ਜਿਹਨੂੰ ਪੱਗ ਬੰਨਣੀ ਨਾ।
ਇੰਜੋਏ ਕਰਨ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਜਿਹਾ ਮੇਲਾ ਦੇਖਿਆ, ਬੈਠੇ, ਸਾਹ ਸੂਹ ਲਿੱਤਾ, ਕਿਉਂਕਿ ਅਸੀਂ ਨੱਚੇ ਟੱਪੇ ਬਹੁਤ, ਬਹੁਤ ਜ਼ਿਆਦਾ ਇੰਜੋਏ ਕੀਤਾ ਯਾਰਾਂ ਦੋਸਤਾਂ ਦੇ ਨਾਲ। ਹੁਣ ਅਸੀਂ ਥੋੜ੍ਹੇ ਜਿਹੇ ਝੂਲੇ ਐਕਸਪਲੋਰ ਕਰਨ ਆਏ ਸੀ ਅਤੇ ਆਲਾ ਦੁਆਲਾ ਦੇਖਣ ਆਏ ਸੀ ਕਿ ਕਿੱਦਾਂ ਦਾ ਸਿਸਟਮ। ਅਤੇ ਅੱਜ ਆਪਾਂ ਮੇਰੇ ਭਰਾ ਪੀ ਪੀ ਤੋਂ ਆਪਾਂ ਰਿਵਿਊ ਵੀ ਲਵਾਂਗੇ ਇਸ ਮੇਲੇ ਦਾ ਕਿ ਪਿਛਲੇ ਸਾਲ ਤੋਂ ਇਸ ਵਾਰ ਕੀ ਇਹਨਾਂ ਨੇ ਵਧੀਆ ਕੀਤਾ, ਕੀ ਘਾਟ ਵਾਧ ਸਾਰੀ। ਉਹ ਮੇਰਾ ਭਰਾ, ਮੇਰਾ ਪੀ ਪੀ ਜੋਧਾਂ ਵਾਲਾ, ਜੋ ਤੁਹਾਡੇ ਸਾਹਮਣੇ ਦੱਸੂਗਾ ਵੀ ਅੱਜ ਇਹ।
ਹਾਂ ਇਹ ਮੁੰਡਾ, ਕੀ ਰਿਵਿਊ ਦੇਂਗਾ ਤੂੰ ਇਸ ਮੇਲੇ ਵਾਸਤੇ? ਕੀ ਰਿਵਿਊ ਤੇਰਾ ਵੀ ਕਿਵੇਂ ਆ?
ਇਹ ਮੇਲਾ ਬਹੁਤ ਵਧੀਆ ਵਾ ਤੇ ਮਤਲਬ ਜਿੰਨੀ ਪਿਛਲੀ ਵਾਰ ਸੀਗਾ ਮੇਲਾ, ਉਹ ਤੋਂ ਇਸ ਵਾਰੀ ਆਪਾਂ ਦੁੱਗਣਾ ਨਹੀਂ ਕਵਾਂਗੇ, ਚੌਗਣਾ ਵੀ ਨਹੀਂ ਕਵਾਂਗੇ, ਦਸ ਗੁਣਾ ਮੇਲਾ ਸੀ। ਯਾਨੀ ਵਧੀਆ ਸੈੱਟ, ਪ੍ਰਬੰਧ ਵੀ ਵਧੀਆ, ਐਸੀ ਗੱਲ ਨਹੀਂ, ਪ੍ਰਬੰਧ ਵੀ ਬਹੁਤ ਵਧੀਆ, ਪਿਛਲੀ ਵਾਰ ਨਾਲੋਂ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਆ। ਤੇ ਦਰਸ਼ਕ ਵੀਰ ਵੀ ਬਹੁਤ ਪਹੁੰਚੇ ਐਤਕੀ। ਤੇ ਅੱਜ ਆਪਣੇ ਸਤਿੰਦਰ ਸਰਤਾਜ ਬਾਈ ਦਾ ਸ਼ੋਅ ਸੀਗਾ ਤੇ ਸਿਰਾ ਕਰਾਇਆ ਵਾ ਤੇ ਅਸੀਂ ਵੀ ਪੂਰਾ ਫੁੱਲ ਇੰਜੋਏ ਕੀਤਾ। ਤੇ ਬਾਕੀ ਜਿਉਂਦੇ ਰਹੋ, ਰੱਬ ਰਾਖਾ।
ਰੱਬ ਰਾਖਾ। ਮੇਲੇ ਦੀਆਂ ਰੌਣਕਾਂ ਦੇਖੋ।
ਭੈਣ ਜੋ ਤੁਸੀਂ ਕਿੱਥੇ ਆ ਗਏ ਭੁੱਲੀ ਆ।
ਆਉਣਾ ਆਉਣਾ ਤੇਰੇ ਵੱਲ ਨੂੰ।
ਇਹ ਮੇਲਾ ਬਹੁਤ ਹੀ ਸੋਹਣਾ। ਅਤੇ ਆਓ ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ ਅਤੇ ਸੁਣ ਕੇ ਇੱਕ ਮੇਰੇ ਪੀਪੀ ਭਰਾ ਤੋਂ ਛੋਟਾ ਜਿਹਾ ਸ਼ੇਅਰ। ਲਓ ਜੀ, ਸੁਣੋ ਮੇਰੇ ਪੀਪੀ ਭਰਾ ਤੋਂ ਸ਼ੇਅਰ।
ਰੱਬ ਸਾਰਿਆਂ ਦੇ ਹੱਕ ਵਿੱਚ ਬਾਜੀ ਰੱਖੇ, ਵੱਸਦੇ ਰਹੋ, ਰੱਬ ਰਾਜੀ ਰੱਖੇ।
ਹਾਂ, ਬਸ ਦੇ ਦੋ, ਰੱਬ ਰਾਜੀ ਰੱਖੇ।